ਆਂਗਨਵਾੜੀ ਸੈਂਟਰਾਂ ਦੇ ਵਿੱਚ ਸਰਕਾਰ ਖੁਦ ਖਾਣਾ ਭੇਜਦੀ ਹੈ ਤਾਂ ਕਿ ਜੋ ਘੱਟ ਆਮਦਨ ਵਰਗ ਵਾਲੇ ਲੋਕ ਨੇ, ਉਹਨਾਂ ਨੂੰ ਸਹੀ ਤੇ ਪੌਸ਼ਟਿਕ ਖਾਣਾ ਮਿਲ ਸਕੇ, ਖਾਸ ਤੌਰ ਤੇ ਉਹਨਾਂ ਦੇ ਬੱਚਿਆਂ ਨੂੰ, ਤੇ ਆਂਗਨਵਾੜੀ 'ਚ ਉਹਨਾਂ ਦੀ ਕੇਅਰ ਹੁੰਦੀ ਹੈ। ਪਰ ਦਲੀਏ ਦੇ ਜੋ ਪੈਕਟ ਪਿੱਛੋਂ ਸਰਕਾਰ ਵੱਲੋਂ ਆਉਂਦੇ ਨੇ, ਐਸੇ ਹੀ ਇੱਕ ਪੈਕਟ ਦੇ ਵਿੱਚ ਜ਼ਹਿਰੀਲਾ ਕੀੜਾ ਮਿਲਿਆ। ਹੁਣ ਇਹ ਕੀੜਾ ਜੋ ਆਪਾਂ ਆਮ ਭਾਸ਼ਾ ਦੇ ਵਿੱਚ ਕਹਿ ਦਿੰਦੇ ਹਾਂ ਖੰਜ ਖੰਜੂਰਾ ਕਹਿ ਦਈਦਾ, ਤਾਂ ਇਹ ਕੀੜਾ ਜਦ ਮਿਲਿਆ ਤਾਂ ਉੱਥੇ ਮੌਜੂਦ ਜੋ ਆਂਗਨਵਾੜੀ ਵਰਕਰਾਂ ਸੀ, ਉਹਨਾਂ ਨੇ ਇਸ ਦੀ ਵੀਡੀਓ ਬਣਾਈ ਆ। ਹੁਣ ਇਹ ਵੀਡੀਓ ਤੁਹਾਨੂੰ ਨਾਲੋਂ ਨਾਲ ਦਿਖਾ ਰਿਹਾ, ਜਿਸ ਦੇ ਵਿੱਚ ਕੀੜਾ ਵੀ ਨਜ਼ਰ ਆ ਰਿਹਾ ਤੇ ਖੁਦ ਵੀ ਆਪਸ 'ਚ ਉਹ ਗੱਲਾਂ ਕਰ ਰਹੀਆਂ ਨੇ ਵੀ ਡਰਨ ਦੀ ਲੋੜ ਨਹੀਂ ਆ, ਇਹ ਪੈਕਟ ਦੇ ਅੰਦਰੋਂ ਹੀ ਨਿਕਲਿਆ। ਉਹ ਤਾਂ ਉਲਟਾ ਸਫਾਈ ਕਰਕੇ, ਕਿਉਂਕਿ ਪੈਕਟ ਮੰਨਿਆ ਚਲੋ ਪਹਿਲਾਂ ਤਾਂ ਪ੍ਰੀਮਿਕਸ ਹੁੰਦਾ ਇਹ ਕਿ ਪਾਇਆ ਤੇ ਉਸ ਤੋਂ ਬਾਅਦ ਤਿਆਰ ਇਹ ਦਲੀਆ, ਪਰ ਉਹਨਾਂ ਨੇ ਫੇਰ ਵੀ ਆਪਣੀ ਜ਼ਿੰਮੇਵਾਰੀ ਮੰਨਦੇ ਹੋਏ ਉਸ ਨੂੰ ਸਫਾਈ ਕਰਨ ਦੀ ਸੋਚੀ ਕਿ ਉਹ ਸਾਫ਼ ਕਰਕੇ ਹੀ ਬਣਾਵਾਂਗੇ, ਐਦਾਂ ਖਾਣਾ ਅਸੀਂ ਨਹੀਂ ਬਣਾਉਣ ਲੱਗੇ ਬੱਚਿਆਂ ਦੇ ਲਈ। ਪਰ ਉਸ ਦੇ ਵਿੱਚੋਂ ਜੋ ਇਹ ਕੀੜਾ ਨਿਕਲਿਆ, ਸਵਾਲ ਖੜੇ ਕਰਦਾ ਕਿ ਆਖਰਕਾਰ ਜੋ ਇਹ ਘੱਟ ਆਮਦਨ ਵਰਗ ਦੇ ਲੋਕ ਨੇ, ਉਹਨਾਂ ਦੀ ਸਿਹਤ ਦੇ ਨਾਲ ਖਿਲਵਾੜ ਕਿਵੇਂ ਕੀਤਾ ਜਾ ਸਕਦਾ? ਜੇ ਸਰਕਾਰ ਦੇ ਵੱਲੋਂ ਬਕਾਇਦਾ ਇਹ ਪੈਕਡ ਫੂਡ ਆ ਰਿਹਾ, ਤਾਂ ਇਸ ਦੇ ਵਿੱਚ ਕੀੜਾ ਮਿਲਣ ਦਾ ਜ਼ਿੰਮੇਵਾਰ ਕੌਣ ਹੈ? ਕੀ ਪੈਕਿੰਗ ਦੇ ਸਮੇਂ ਧਿਆਨ ਨਹੀਂ ਰੱਖਿਆ ਗਿਆ? ਇਹ ਕੁਝ ਸਵਾਲ ਨੇ ਜੋ ਕਿ ਹੁਣ ਖੜੇ ਹੋ ਰਹੇ ਨੇ ਤੇ ਇਹ ਵੀਡੀਓ ਆਪਣੇ ਆਪ ਦੇ ਵਿੱਚ ਵੀ ਇੱਕ ਸਵਾਲੀਆ ਚਿੰਨ੍ਹ ਹੈ ਉਸ ਖੁਰਾਕ ਦੇ ਉੱਤੇ ਜੋ ਕਿ ਸਰਕਾਰੀ ਸਕੂਲਾਂ ਦੇ ਵਿੱਚ, ਸਰਕਾਰੀ ਅਦਾਰਿਆਂ ਦੇ ਵਿੱਚ ਬੱਚਿਆਂ ਨੂੰ ਦਿੱਤੀ ਜਾ ਰਹੀ ਹੈ, ਕਿਉਂਕਿ ਮਿਡ ਡੇ ਮੀਲ ਤਹਿਤ ਬਹੁਤ ਸਾਰੇ ਸਕੂਲਾਂ ਦੇ ਵਿੱਚ ਬੱਚੇ ਖਾਣਾ ਖਾਂਦੇ ਨੇ। ਆਂਗਨਵਾੜੀ ਸੈਂਟਰਾਂ ਦੇ ਵਿੱਚ ਸਰਕਾਰ ਖੁਦ ਖਾਣਾ ਭੇਜਦੀ ਹੈ ਤਾਂ ਕਿ ਜੋ ਘੱਟ ਆਮਦਨ ਵਰਗ ਵਾਲੇ ਲੋਕ ਨੇ, ਉਹਨਾਂ ਨੂੰ ਸਹੀ ਤੇ ਪੌਸ਼ਟਿਕ ਖਾਣਾ ਮਿਲ ਸਕੇ, ਖਾਸ ਤੌਰ ਤੇ ਉਹਨਾਂ ਦੇ ਬੱਚਿਆਂ ਨੂੰ, ਤੇ ਆਂਗਨਵਾੜੀ 'ਚ ਉਹਨਾਂ ਦੀ ਕੇਅਰ ਹੁੰਦੀ ਹੈ। ਪਰ ਦਲੀਏ ਦੇ ਜੋ ਪੈਕਟ ਪਿੱਛੋਂ ਸਰਕਾਰ ਵੱਲੋਂ ਆਉਂਦੇ ਨੇ, ਐਸੇ ਹੀ ਇੱਕ ਪੈਕਟ ਦੇ ਵਿੱਚ ਜ਼ਹਿਰੀਲਾ ਕੀੜਾ ਮਿਲਿਆ। ਹੁਣ ਇਹ ਕੀੜਾ ਜੋ ਆਪਾਂ ਆਮ ਭਾਸ਼ਾ ਦੇ ਵਿੱਚ ਕਹਿ ਦਿੰਦੇ ਹਾਂ ਖੰਜ ਖੰਜੂਰਾ ਕਹਿ ਦਈਦਾ, ਤਾਂ ਇਹ ਕੀੜਾ ਜਦ ਮਿਲਿਆ ਤਾਂ ਉੱਥੇ ਮੌਜੂਦ ਜੋ ਆਂਗਨਵਾੜੀ ਵਰਕਰਾਂ ਸੀ, ਉਹਨਾਂ ਨੇ ਇਸ ਦੀ ਵੀਡੀਓ ਬਣਾਈ ਆ। ਹੁਣ ਇਹ ਵੀਡੀਓ ਤੁਹਾਨੂੰ ਨਾਲੋਂ ਨਾਲ ਦਿਖਾ ਰਿਹਾ, ਜਿਸ ਦੇ ਵਿੱਚ ਕੀੜਾ ਵੀ ਨਜ਼ਰ ਆ ਰਿਹਾ ਤੇ ਖੁਦ ਵੀ ਆਪਸ 'ਚ ਉਹ ਗੱਲਾਂ ਕਰ ਰਹੀਆਂ ਨੇ ਵੀ ਡਰਨ ਦੀ ਲੋੜ ਨਹੀਂ ਆ, ਇਹ ਪੈਕਟ ਦੇ ਅੰਦਰੋਂ ਹੀ ਨਿਕਲਿਆ। ਉਹ ਤਾਂ ਉਲਟਾ ਸਫਾਈ ਕਰਕੇ, ਕਿਉਂਕਿ ਪੈਕਟ ਮੰਨਿਆ ਚਲੋ ਪਹਿਲਾਂ ਤਾਂ ਪ੍ਰੀਮਿਕਸ ਹੁੰਦਾ ਇਹ ਕਿ ਪਾਇਆ ਤੇ ਉਸ ਤੋਂ ਬਾਅਦ ਤਿਆਰ ਇਹ ਦਲੀਆ, ਪਰ ਉਹਨਾਂ ਨੇ ਫੇਰ ਵੀ ਆਪਣੀ ਜ਼ਿੰਮੇਵਾਰੀ ਮੰਨਦੇ ਹੋਏ ਉਸ ਨੂੰ ਸਫਾਈ ਕਰਨ ਦੀ ਸੋਚੀ ਕਿ ਉਹ ਸਾਫ਼ ਕਰਕੇ ਹੀ ਬਣਾਵਾਂਗੇ, ਐਦਾਂ ਖਾਣਾ ਅਸੀਂ ਨਹੀਂ ਬਣਾਉਣ ਲੱਗੇ ਬੱਚਿਆਂ ਦੇ ਲਈ। ਪਰ ਉਸ ਦੇ ਵਿੱਚੋਂ ਜੋ ਇਹ ਕੀੜਾ ਨਿਕਲਿਆ, ਸਵਾਲ ਖੜੇ ਕਰਦਾ ਕਿ ਆਖਰਕਾਰ ਜੋ ਇਹ ਘੱਟ ਆਮਦਨ ਵਰਗ ਦੇ ਲੋਕ ਨੇ, ਉਹਨਾਂ ਦੀ ਸਿਹਤ ਦੇ ਨਾਲ ਖਿਲਵਾੜ ਕਿਵੇਂ ਕੀਤਾ ਜਾ ਸਕਦਾ? ਜੇ ਸਰਕਾਰ ਦੇ ਵੱਲੋਂ ਬਕਾਇਦਾ ਇਹ ਪੈਕਡ ਫੂਡ ਆ ਰਿਹਾ, ਤਾਂ ਇਸ ਦੇ ਵਿੱਚ ਕੀੜਾ ਮਿਲਣ ਦਾ ਜ਼ਿੰਮੇਵਾਰ ਕੌਣ ਹੈ? ਕੀ ਪੈਕਿੰਗ ਦੇ ਸਮੇਂ ਧਿਆਨ ਨਹੀਂ ਰੱਖਿਆ ਗਿਆ? ਇਹ ਕੁਝ ਸਵਾਲ ਨੇ ਜੋ ਕਿ ਹੁਣ ਖੜੇ ਹੋ ਰਹੇ ਨੇ ਤੇ ਇਹ ਵੀਡੀਓ ਆਪਣੇ ਆਪ ਦੇ ਵਿੱਚ ਵੀ ਇੱਕ ਸਵਾਲੀਆ ਚਿੰਨ੍ਹ ਹੈ ਉਸ ਖੁਰਾਕ ਦੇ ਉੱਤੇ, ਜੋ ਕਿ ਸਰਕਾਰੀ ਸਕੂਲਾਂ ਦੇ ਵਿੱਚ, ਸਰਕਾਰੀ ਅਦਾਰਿਆਂ ਦੇ ਵਿੱਚ ਬੱਚਿਆਂ ਨੂੰ ਦਿੱਤੀ ਜਾ ਰਹੀ ਹੈ, ਕਿਉਂਕਿ ਮਿਡ ਡੇ ਮੀਲ ਤਹਿਤ ਬਹੁਤ ਸਾਰੇ ਸਕੂਲਾਂ ਦੇ ਵਿੱਚ ਬੱਚੇ ਖਾਣਾ ਖਾਂਦੇ ਨੇ।